ਕਿਸਾਨ ਮੋਰਚੇ ਦੇ ਵੱਲੋਂ ਦਿੱਤੀ ਗਈ ਹੈ ਤੇ ਸੜਕਾਂ ਤੇ ਹੀ ਪ੍ਰਦਰਸ਼ਨ ਕਰਨਗੀਆਂ ਜਥੇਬੰਦੀਆਂ। ਦੱਸ ਕੇ ਪੰਜਾਬ 'ਚ ਵੱਡਾ ਅਸਰ ਇਸ ਦਾ ਨਜ਼ਰ ਆ ਸਕਦਾ ਹੈ। ਐਂਬੂਲੈਂਸ ਤੇ ਪੇਪਰ ਦੇਣ ਵਾਲੇ ਵਿਦਿਆਰਥੀਆਂ ਨੂੰ ਛੋਟ ਰਹੇਗੀ। ਇਸ ਦੇ ਨਾਲ ਹੀ ਵਿਆਹ ਤੇ ਜਾਣ ਵਾਲੇ ਲੋਕਾਂ ਨੂੰ ਵੀ ਛੋਟ ਰਹੇਗੀ। ਕਿਸਾਨ ਜਥੇਬੰਦੀਆਂ ਨੂੰ ਬਾਕੀ ਯੂਨੀਅਨ ਨੇ ਵੀ ਹਮਾਇਤ ਦਿੱਤੀ। ਇਸ ਦੇ ਨਾਲ ਹੀ ਦੱਸ ਕੇ ਸੰਯੁਕਤ ਕਿਸਾਨ ਮੋਰਚੇ ਨੇ ਬੰਦ ਦਾ ਕਾਲ ਦਿੱਤੀ ਹੈ, ਬੰਦ ਦਾ ਸੱਦਾ ਦਿੱਤਾ ਹੈ। ਇਸ ਵਿਚਾਲੇ ਪਹਿਲਾਂ ਤੋਂ ਹੀ ਜਾਰੀ ਕਿਸਾਨ ਅੰਦੋਲਨ ਵਿਚਾਲੇ ਬੰਦ ਦੀ ਕਾਲ ਦਿੱਤੀ ਗਈ ਹੈ। ਅੱਜ ਸੋਲਾਂ ਫਰਵਰੀ ਹੈ ਤੇ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਹੈ ਤੇ ਕਈ ਜਥੇਬੰਦੀਆਂ ਦੇ ਵੱਲੋਂ, ਬਾਕੀ ਯੂਨੀਅਨ ਦੇ ਵੱਲੋਂ ਹਮਾਇਤ ਵੀ ਦਿੱਤੀ ਗਈ ਹੈ। ਇਸ ਦੇ ਨਾਲ ਹੀ ਜੇ ਅਸੀਂ ਗੱਲ ਕਰੀਏ ਤੇ PRTC ਜੋ ਮੁਲਾਜ਼ਮ ਯੂਨੀਅਨ ਹੈ ਉਸ ਨੂੰ ਬੰਦ ਦਾ ਸਮਰਥਨ ਹੈ, PUNBUS ਮੁਲਾਜ਼ਮ ਯੂਨੀਅਨ ਨੂੰ ਬੰਦ ਦਾ ਸਮਰਥਨ ਹੈ, CTU ਚੰਡੀਗੜ੍ਹ ਟਰਾਂਸਪੋਰਟ ਯੂਨੀਅਨ ਮੁਲਾਜ਼ਮ ਨੇ ਵੀ ਸਮਰਥਨ ਦਾ ਐਲਾਨ ਕੀਤਾ ਹੈ। ਇਸ ਵਿਚਾਲੇ ਕਈ ਥਾਵਾਂ ਤੇ ਅਸੀਂ ਕਹਿ ਸਕਦੇ ਹਾਂ ਕਿ ਬਾਰ ਐਸੋਸੀਏਸ਼ਨ ਨੇ ਵੀ ਸਮਰਥਨ ਦਿੱਤਾ ਹੈ ਤੇ ਬੰਦ ਦੀ ਕਾਲ ਦਿੱਤੀ ਗਈ ਹੈ। ਇਸ ਵਿਚਾਲੇ ਜੋ ਆਮ ਲੋਕ ਨੇ ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਅੱਜ Chakka Jam ਰਹੇਗਾ। ਜੋ ਜੋ ਬੱਸਾਂ ਨੇ PRTC ਦੀਆਂ, PUNBUS ਦੀਆਂ, ਉਹ ਨਹੀਂ ਚੱਲਣਗੀਆਂ। ਇਸ ਦੇ ਵਿਚਾਲੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਜੋ ਹੈ ਰੋਡਾਂ ਬਲੌਕ ਕੀਤੀਆਂ ਜਾਣਗੀਆਂ। ਮਹਾਚੱਕਾ ਦੀ ਜਾਮ ਕਰੀ ਤੇ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਮਹਾਚੱਕਾ ਜਾਮ ਕੀਤਾ ਜਾਏਗਾ। ਵੈਸੇ ਜੇ ਪੂਰਨ ਮੁਕੰਮਲ ਬੰਦ ਦੀ ਜੇ ਅਸੀਂ ਗੱਲ ਕਰੀਏ ਤੇ ਸਵੇਰੇ ਛੇ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਭਾਰਤ ਬੰਦ ਦਾ ਐਲਾਨ ਜੋ ਹੈ ਉਹ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਕੀਤਾ ਗਿਆ। ਤੇ ਇਸ ਵਿਚਾਲੇ ਅੱਜ ਪੰਜਾਬ 'ਚ Chakka Jam ਰਹੇਗਾ। ਦੱਸ ਕੇ ਭਾਰਤ ਬੰਦ ਨੂੰ PUNBUS ਅਤੇ PRTC ਦਾ ਵੀ ਸਮਰਥਨ ਮਿਲਿਆ ਹੈ ਤੇ ਪ੍ਰਾਈਵੇਟ ਬੱਸ ਆਪਰੇਟਰਾਂ ਨੇ ਵੀ ਸਮਰਥਨ ਦੇਣ ਦਾ ਐਲਾਨ ਕੀਤਾ। ਇਸ ਦੇ ਨਾਲ ਹੀ ਦੱਸ ਕੇ ਆਪਰੇਟਰਾਂ ਨੇ ਵੀ ਸਮਰਥਨ ਦਿੱਤਾ ਹੈ। ਸਤਾਈ ਡਿਪੂਆਂ ਦੀਆਂ ਬੱਸਾਂ ਬੰਦ ਰਹਿਣਗੀਆਂ ਤੇ ਕਿਹਾ ਜਾ ਸਕਦਾ ਹੈ ਕਿ ਆਮ ਲੋਕ ਜੋ ਪਬਲਿਕ ਟਰਾਂਸਪੋਰਟੇਸ਼ਨ ਦਾ ਇਸਤੇਮਾਲ ਕਰਦੇ ਨੇ ਉਹਨਾਂ ਨੂੰ ਖਾਸੀਆਂ ਦਿੱਕਤਾਂ ਅੱਜ ਆਉਣ ਵਾਲੀਆਂ ਨੇ। ਕਰੀਬ ਤੀਹ ਹਜ਼ਾਰ ਬੱਸਾਂ, ਮਾਫ ਕਰਨਾ, ਤਿੰਨ ਹਜ਼ਾਰ ਬੱਸਾਂ ਬੰਦ ਰਹਿਣਗੀਆਂ। ਇਸ ਵਿਚਾਲੇ ਪੂਰੇ ਸੂਬੇ 'ਚ ਹੀ ਬੱਸਾਂ ਦਾ Chakka Jam ਰਹੇਗਾ। ਦੱਸ ਕੇ ਆਮ ਲੋਕਾਂ ਲਈ ਜੋ ਮੁਸ਼ਕਲਾਂ ਨੇ ਉਹ ਵਧਣਗੀਆਂ। ਇਸ ਵਿਚਾਲੇ ਕਿਸਾਨ ਜਥੇਬੰਦੀਆਂ ਨੇ ਭਾਰਤ ਬੰਦ ਦਾ ਸੱਦਾ ਵੀ ਦਿੱਤਾ ਹੈ ਤੇ ਪੂਰਨ ਸਮਰਥਨ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਦੱਸ ਕੇ ਭਾਰਤ ਬੰਦ ਨੂੰ PUNBUS ਅਤੇ PRTC ਮੁਲਾਜ਼ਮ ਨੇ ਸਮਰਥਨ ਦਿੱਤਾ ਹੈ ਤੇ ਸਤਾਈ ਡਿਪੂਆਂ ਦੀਆਂ ਬੱਸਾਂ ਬੰਦ ਰਹਿਣਗੀਆਂ। ਅਸੀਂ ਕਹਿ ਸਕਦੇ ਹਾਂ ਕਿ ਤਿੰਨ ਹਜ਼ਾਰ, ਤਕਰੀਬਨ ਤਿੰਨ ਹਜ਼ਾਰ ਬੱਸਾਂ ਬੰਦ ਰਹਿਣਗੀਆਂ। ਤੇ ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਸ਼ਰਮਾ ਪਟਿਆਲਾ ਤੋਂ ਲਾਈਵ ਮੌਜੂਦ ਨੇ। ਮਨੋਜ, ਹਾਲੇ ਦਿਨ ਚੜਿਆ ਹੈ, ਜੋ ਭਾਰਤ ਬੰਦ ਦਾ ਅਸਰ ਹੁਣ ਤੇ ਦਿਖਣਾ ਸ਼ੁਰੂ ਹੋਏਗਾ। ਜਾਨਣਾ ਚਾਹਾਂਗੇ ਕਿੰਨਾ ਅਸਰ ਸਵੇਰ ਦੇ ਟਾਈਮ ਇਸ ਭਾਰਤ ਬੰਦ ਦਾ ਵੇਖਣ ਨੂੰ ਮਿਲਿਆ ਹੈ ਪਟਿਆਲਾ 'ਚ?
ਜੀ ਬਿਲਕੁਲ ਸਰਬਜੋਤ, ਗੱਲ ਪਟਿਆਲਾ ਦੀ ਕਰੀਏ ਤਾਂ ਸਵੇਰੇ ਹੀ ਐਸੇ ਜਿਹੜੇ ਦ੍ਰਿਸ਼ ਨੇ ਸਾਹਮਣੇ ਆਉਣ ਲੱਗੇ ਗਏ ਨੇ ਕਿ ਭਾਰਤ ਬੰਦ ਨੂੰ ਪਟਿਆਲਾ ਦੇ ਵਿੱਚ ਪੂਰਨ ਸਮਰਥਨ ਮਿਲੂਗਾ। ਜਿਸ ਤਰ੍ਹਾਂ ਤੁਸੀਂ ਦੱਸਿਆ, PRTC ਜਿਹੜਾ ਰੀੜ੍ਹ ਦੀ ਹੱਡੀ ਹੈ ਟਰਾਂਸਪੋਰਟ ਦਾ, ਪੰਜਾਬ ਦੇ ਜਿੰਨੇ ਲੋਕ ਨੇ ਲਗਭਗ ਅੱਸੀ ਪਚਾਸੀ ਫੀਸਦੀ ਲੋਕ ਇਸ ਬੱਸ ਸਰਵਿਸ ਦਾ ਇਸਤੇਮਾਲ ਕਰਦੇ ਨੇ। ਤੁਹਾਨੂੰ ਮੈਂ ਪਿੱਛੇ ਤਸਵੀਰਾਂ ਦਿਖਾਦਾ ਕਿ ਇਹ ਪਟਿਆਲਾ ਦਾ ਮੇਨ ਬੱਸ ਸਟੈਂਡ ਹੈ, ਜਿਹਦੇ ਵਿੱਚ ਇਸ ਟਾਈਮ ਇੰਨੀ ਭੀੜ ਹੁੰਦੀ ਹੈ ਕਿ ਲੋਕਾਂ ਨੂੰ ਬੱਸ ਚੜ੍ਹਨ ਦੇ ਲਈ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਪਰ ਤੁਸੀਂ ਹੁਣ ਦੇਖੋ ਕਿ ਚਾਹੇ PRTC ਹੈ, ਚਾਹੇ ਪੰਜਾਬ ਰੋਡਵੇਜ਼ ਹੈ ਤੇ ਜੇ ਪ੍ਰਾਈਵੇਟ ਬੱਸਾਂ ਨੇ, ਕਿਉਂਕਿ ਪ੍ਰਾਈਵੇਟ ਇੱਕ ਵੀ ਬੱਸ ਪਟਿਆਲਾ ਦੇ ਬੱਸ ਸਟੈਂਡ ਦੇ ਵਿੱਚ ਨਹੀਂ ਆਈ। ਰਾਤ ਨੂੰ ਹੀ ਜਿਹੜੀਆਂ ਬੱਸਾਂ ਨੇ ਆਪਣੇ ਆਪਣੇ ਅੱਡਿਆਂ ਦੇ ਵਿੱਚ, ਡਿਪੂਆਂ ਦੇ ਵਿੱਚ ਖੜਾ ਦਿੱਤੀਆਂ ਗਈਆਂ ਨੇ। ਸੋ ਤਿੰਨ ਹਜ਼ਾਰ ਜਿਹੜੀਆਂ ਬੱਸਾਂ ਜਦੋਂ ਨਹੀਂ ਚੱਲਣਗੀਆਂ ਤਾਂ ਸਹਿਜ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਭਾਰਤ ਬੰਦ ਨੂੰ ਕਿੰਨਾ ਸਮਰਥਨ ਮਿਲਿਆ PRTC ਯੂਨੀਅਨ ਦੇ ਵੱਲੋਂ। ਦੂਜੀ ਗੱਲ ਮੈਂ ਦੱਸ ਦਿਆਂ ਕਿ ਅੱਜ ਜਦੋਂ ਅਸੀਂ ਸਵੇਰੇ ਹੀ ਬੱਸ ਸਟੈਂਡ ਤੇ ਆਏ ਸੀ ਤਾਂ ਉਸ ਸਮੇਂ ਲੋਕ ਵਾਪਸ ਜਾ ਰਹੇ ਸੀ ਕਿ ਅੱਜ ਸਾਨੂੰ ਸਾਫ਼ ਜਵਾਬ ਦੇ ਦਿੱਤਾ ਜਿਹੜੇ ਇੱਥੇ ਮੁਲਾਜ਼ਮ ਨੇ ਕਿ ਅੱਜ ਕੋਈ ਬੱਸ ਨਹੀਂ ਜਾਊਗੀ। ਇਸ ਕਰਕੇ ਵਿਦਿਆਰਥੀ ਹੋਣ ਜਾਂ ਰੋਜ਼ਾਨਾ ਡਿਊਟੀ ਉੱਪਰ ਜਾਣ ਵਾਲੇ ਹੋਣ ਸਰਬਜੀਤ, ਉਹਨਾਂ ਲੋਕਾਂ ਨੂੰ ਅੱਜ ਕਿਸੇ ਹੋਰ ਹੀਲਾ ਵਰਤਣਾ ਪੈਣਾ, ਕਿਉਂਕਿ ਬਾਰਾਂ ਇੱਕ ਵਜੇ ਤੋਂ ਬਾਅਦ ਜਿਹੜੇ ਛੋਟੇ ਰੋਡ ਨੇ, ਜੇ ਅਸੀਂ ਜਿਹੜੇ ਸਟੇਟ ਰੋਡ ਨੇ, ਸਮਾਣਾ ਪਟਿਆਲਾ ਦੀ ਗੱਲ ਕਰੀਏ ਜਾਂ ਨਾਭੇ ਦੀ ਗੱਲ ਕਰੀਏ, ਪਟਿਆਲੇ ਤੋਂ ਜਿਹੜੀ ਨਾਭੇ ਨੂੰ ਸੜਕਾਂ ਜਾਂਦੀਆਂ ਨੇ, ਉਹਨਾਂ ਦੇ ਉੱਪਰ ਵੀ ਕਿਸਾਨਾਂ ਦੇ ਵੱਲੋਂ ਦੋ ਜਾਂ ਤਿੰਨ ਘੰਟੇ ਦੇ ਲਈ ਰੋਡ ਜਾਮ ਕੀਤਾ ਜਾਣਾ।
ਹੂੰ
ਸੋ ਤੁਸੀਂ ਆਪ ਅੰਦਾਜ਼ਾ ਲਗਾਓ ਕਿ ਅੱਜ ਦਾ ਜਿਹੜਾ ਭਾਰਤ ਬੰਦ ਹੈ, ਹਜੇ ਸਵਾ ਸੱਤ, ਸਾਢੇ ਸੱਤ ਦਾ ਟਾਈਮ ਹੋਇਆ, ਸਾਰੇ ਬਾਜ਼ਾਰ ਬੰਦ ਨੇ, ਰੌਣਕਾਂ ਨਹੀਂ ਹੈਗੀਆਂ ਤੇ ਪਟਿਆਲੇ ਦਾ ਬੱਸ ਅੱਡਾ PRTC ਦਾ ਜਿਹੜਾ ਮੇਨ ਬੱਸ ਸਟੈਂਡ ਹੈ, ਉਸ ਬੱਸ ਸਟੈਂਡ ਦੇ ਉੱਪਰ ਇੱਕ ਵੀ ਬੱਸ ਨਹੀਂ ਗਈ। ਸਾਫ਼ ਹੈ ਕਿ ਜਿਹੜਾ ਸਮਰਥਨ ਹੈ PRTC, PUNBUS ਤੇ ਪੰਜਾਬ ਰੋਡਵੇਜ਼ ਦੇ ਵੱਲੋਂ ਸਮਰਥਨ ਦਿੱਤਾ ਇਸ ਬੰਦ ਨੂੰ, ਤੇ ਮੰਗ ਉਹਦੇ ਵਿੱਚ ਆਪਣੀ ਵੀ ਇਹਨਾਂ ਦੀ ਹੈਗੀ ਹੈ ਕਿ ਹਿੱਟ ਐਂਡ ਰਨ ਜਿਹੜਾ ਕਾਨੂੰਨ ਹੈ, ਜੇਕਰ ਕਿਸਾਨਾਂ ਦੇ ਲਈ ਕਾਨੂੰਨ ਬਣੇ ਨੇ ਤਾਂ ਜਿਹੜੇ ਟਰੱਕ ਚਾਲਕ ਨੇ, ਬੱਸ ਚਾਲਕ ਨੇ, ਡਰਾਈਵਰ ਨੇ, ਕੋਈ ਵੀ ਵਾਹਨ ਚਲਾਉਂਦੇ ਨੇ ਵੱਡਾ, ਉਹਨਾਂ ਵਾਸਤੇ ਜਿਹੜਾ ਕਾਨੂੰਨ ਬਣਿਆ ਸੀ ਉਹਦਾ ਵਿਰੋਧ ਕਰਦੇ ਹਾਂ। ਤੇ ਇਸੇ ਨੂੰ ਲੈ ਕੇ ਅੱਜ ਦਾ ਇਹ ਜਿਹੜਾ ਪ੍ਰਦਰਸ਼ਨ ਆ ਉਹਦੇ ਵਿੱਚ ਇਹ ਯੂਨੀਅਨ ਸ਼ਾਮਲ ਹੋਈ ਹੈ ਤੇ ਉਸ ਕਰਕੇ ਅੱਜ ਪੰਜਾਬ ਦੇ ਲੋਕਾਂ ਨੂੰ ਇੱਕ ਜਾਂ ਦੋ ਬੱਸਾਂ ਵੀ ਪਟਿਆਲੇ ਦੇ ਵਿੱਚੋਂ ਆਪਣੀ ਮੰਜ਼ਿਲ ਤੇ ਜਾਣ ਦੇ ਲਈ ਨਹੀਂ ਨਹੀਂ ਮਿਲਣਗੀਆਂ। ਜੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਅੱਜ ਕਿਸਾਨਾਂ ਦਾ ਭਾਰਤ ਬੰਦ ਦਾ ਐਲਾਨ ਕੀਤਾ ਗਿਆ ਹੈ। ਇਸ ਵਿਚਾਲੇ ਪੰਜਾਬ ਭਰ 'ਚ ਜੋ ਹੈ ਇਸ ਦਾ ਖਾਸਾ ਅਸਰ ਦਿਖੇਗਾ। ਜੋ ਆਮ ਲੋਕ ਨੇ ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਜੋ ਹੈ ਉਹ ਕਰਨਾ ਪੈ ਸਕਦਾ ਹੈ। ਇਸ ਵਿਚਾਲੇ ਮੇਰੇ ਨਾਲ ਮੇਰੇ ਸਹਿਯੋਗੀ ਸੰਗਰੂਰ ਤੋਂ ਲਾਈਵ ਮੌਜੂਦ ਨੇ ਚਰਨਜੀਵ ਕੌਸ਼ਲ। ਚਰਨਜੀਵ, ਜਾਨਣਾ ਚਾਹਾਂਗੇ ਕਿ ਭਾਰਤ ਬੰਦ ਦਾ ਅੱਜ ਸੱਦਾ ਦਿੱਤਾ ਗਿਆ, ਹਾਲਾਂਕਿ ਪੂਰਨ ਸਮਰਥਨ ਦੇਣ ਦਾ ਐਲਾਨ ਜੋ ਹੈ PUNBUS PRTC ਦੇ ਮੁਲਾਜ਼ਮ ਯੂਨੀਅਨ ਦੇ ਵੱਲੋਂ ਦਿੱਤਾ ਗਿਆ। ਜਾਨਣਾ ਚਾਹਾਂਗੇ ਕਿ ਸੰਗਰੂਰ 'ਚ ਇਸ ਭਾਰਤ ਬੰਦ ਦਾ ਕਿੰਨਾ ਅਸਰ ਵੇਖਣ ਨੂੰ ਮਿਲ ਰਿਹਾ ਹੈ, ਹਾਲਾਂਕਿ ਹੁਣ ਤੇ ਦਿਨ ਚੜ੍ਹਿਆ ਹੀ ਹੈ।
ਤਾਂ ਬਿਲਕੁਲ ਜਿਹੜਾ ਸਰਬਜੋਤ, ਭਾਰਤ ਬੰਦ ਦਾ ਜਿਹੜਾ ਅਸਰ ਆ ਲਗਾਤਾਰ ਦੇਖਣ ਨੂੰ ਮਿਲ ਰਿਹਾ। ਅਗਰ ਤੁਹਾਨੂੰ ਇਹ ਦਿਖਾਵਾਂ ਤਾਂ ਮੈਂ ਇਸ ਵਕਤ ਬੱਸ ਸਟੈਂਡ ਦੇ ਬਾਹਰ ਖੜਾ, ਤਾਂ ਬਿਲਕੁਲ ਵੀ ਤੁਹਾਨੂੰ ਜਿਹੜੀ ਹਲਚਲ ਆ ਨਜ਼ਰ ਨਹੀਂ ਦਿਖਾਈ ਦੇਊਗੀ ਇਸ ਜਗ੍ਹਾ ਦੇ ਉੱਪਰ। ਅਗਰ ਆਪਾਂ ਗੱਲ ਕਰੀਏ ਤਾਂ ਸਵੇਰੇ ਪੰਜ ਵਜੇ ਤੋਂ ਲੈ ਲੈ ਕੇ ਜਿਹੜੇ ਲੋਕ ਹੈਗੇ ਨੇ ਉਹ ਦਿਖਣੇ ਸ਼ੁਰੂ ਹੋ ਜਾਂਦੇ ਨੇ, ਆਪਣੇ ਆਪਣੇ ਸਫ਼ਰ ਦੇ ਲਈ ਜਿਹੜਾ ਹੈਗਾ ਰਵਾਨਗੀ ਸ਼ੁਰੂ ਕਰਦੇ ਨੇ। ਪਰ ਅੱਜ ਦੀ ਆਪਾਂ ਗੱਲ ਕਰੀਏ ਤਾਂ ਬਿਲਕੁਲ ਮਾਹੌਲ ਜਿਹੜਾ ਹੈਗਾ ਸ਼ਾਂਤ ਆ। ਗੱਲ ਬੱਸਾਂ ਦੀ ਕਰੀਏ ਤਾਂ ਬੱਸਾਂ ਵੀ ਬਿਲਕੁਲ ਨਹੀਂ ਆ ਰਹੀਆਂ, ਸੜਕਾਂ ਦੇ ਉੱਪਰ ਆਵਾਜਾਈ ਬਹੁਤ ਘੱਟ ਆ। ਇਹ ਉਹ ਲੋਕ ਨੇ ਜਿਹੜੇ ਟਰੱਕਾਂ ਵਾਲੇ ਨੇ ਜਾਂ ਕਿਤੇ ਨਾ ਕਿਤੇ ਕੋਈ ਨੌਕਰੀ ਵਾਲੇ ਨੇ, ਆਪਣੀ ਪਰਸਨਲ ਗੱਡੀ ਦੇ ਉੱਪਰ ਜਾ ਰਹੇ ਨੇ, ਪਰ ਇਸ ਜਗ੍ਹਾ ਦੇ ਉੱਪਰ ਲੰਬੇ ਸਮੇਂ ਤੋਂ ਕੋਈ ਵੀ ਬੱਸ ਨਹੀਂ ਆ ਰਹੀ। ਬਾਈ ਜੀ, ਕੀ ਨਾਮ ਆ, ਕਿੱਥੇ ਜਾਣਾ ਤੁਹਾਨੂੰ?
ਤੁਹਾਨੂੰ ਪੁੱਛੋ।
ਕਿਸ ਤਰੀਕੇ ਨਾਲ ਦੇਖਦੇ ਹੋ, ਜਿਵੇਂ ਭਾਰਤ ਬੰਦ ਆ, ਕਾਫੀ ਮੁਸ਼ਕਲ ਆ ਰਹੀਆਂ ਨੇ, ਤਾਂ ਲੱਗਦਾ ਕਿ ਕਾਫੀ ਪਰੇਸ਼ਾਨੀਆਂ ਨੇ, ਜਿਵੇਂ ਊਂ ਤਾਂ ਆਰਾਮ ਨਾਲ ਬੱਸਾਂ ਬੁੱਸਾਂ ਮਿਲ ਜਾਂਦੀਆਂ ਨੇ?
ਪਰੇਸ਼ਾਨੀ ਤਾਂ ਹੈਗੀ ਆ ਸਾਰਿਆਂ ਨੂੰ, ਯਾਤਰੀਆਂ ਨੂੰ, ਜਿਹਨੇ ਜਾਨ ਸਫ਼ਰ ਕਰਨਾ ਜਿਹਨੇ
ਤਾਂ ਅੱਜ ਦਾ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਹੋਣਾ ਪਊਗਾ, ਉਸ ਉਸ ਨੂੰ ਕਿਵੇਂ ਦੇਖਦੇ ਹੋ? ਨਹੀਂ, ਆਮ ਬੱਸ ਕਿੰਨੇ ਕੁ ਟਾਈਮ ਬਾਅਦ ਆ ਜਾਂਦੀ ਇੱਥੇ?
ਹਾਂ, ਉਹ ਤਾਂ ਦਸ ਪੰਦਰਾਂ ਮਿੰਟ ਬਾਅਦ ਆ ਜਾਂਦੀ ਹੈ।
ਤਾਂ ਹੁਣ ਕਿੰਨਾ ਟਾਈਮ ਹੋ ਗਿਆ ਖੜ੍ਹਿਆਂ ਨੂੰ?
ਘੰਟਾ ਖੜ੍ਹਿਆਂ ਨੂੰ ਹੋ ਗਿਆ।
ਲਗਾਤਾਰ ਘੰਟਾ। ਤਾਂ ਕਿਵੇਂ ਲੱਗਦਾ ਜੇ ਹੋਰ ਨਾ ਆਈ ਤਾਂ ਜਿਵੇਂ ਜ਼ਰੂਰੀ ਕੰਮ ਕਿਸੇ ਨੇ ਜਾਣਾ ਹੁੰਦਾ, ਉਹਨਾਂ ਨੂੰ ਕਾਫੀ ਮੁਸ਼ਕਲਾਂ ਆ ਜਾਣਗੀਆਂ?
ਮੁਸ਼ਕਲਾਂ ਆ ਰਹੀਆਂ ਨੇ ਉਰੇ, ਘੰਟਾ ਹੋ ਗਿਆ ਖੜ੍ਹਿਆਂ ਨੂੰ, ਕੰਮੇ ਜਾਣਾ ਹੈਗਾ।
ਅੱਛਾ, ਤਾਂ ਬਿਲਕੁਲ ਜਿਵੇਂ ਜਿਹੜਾ ਅਗਰ ਪੰਜ ਜਾਂ ਦਸ ਮਿੰਟ ਦੇ ਵਿੱਚ ਬੱਸ ਆਉਂਦੀ ਤਾਂ ਜਦੋਂ ਇੱਕ ਇੱਕ ਘੰਟੇ ਬਾਅਦ ਬੱਸ ਆਊਗੀ ਤਾਂ ਕਾਫੀ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਊਗਾ। ਜਿਹੜੇ ਰੋਜ਼ਾਨਾ ਆਪਣੀ ਦੁਕਾਨਦਾਰੀ ਦੇ ਲਈ ਜਾਂ ਕਿਤੇ ਨਾ ਕਿਤੇ ਕਿਸੇ ਨੌਕਰੀ ਦੇ ਲਈ ਕਿਸੇ ਕਈ ਸੈਕਟਰਾਂ ਦੇ ਵਿੱਚ ਨਹੀਂ ਛੁੱਟੀ ਮਿਲਦੀ, ਤਾਂ ਉਹਨਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਬਿਲਕੁਲ ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾਵਾਂਗੇ ਕਿ ਇਸ ਜਗ੍ਹਾ ਦੇ ਉੱਪਰ ਪੰਜ ਮਿੰਟ ਬਾਅਦ ਜਿਹੜੀ ਹੈਗੀ ਆ ਬੱਸ ਆ ਜਾਂਦੀ ਹੈ, ਤਾਂ ਲਗਾਤਾਰ ਜਿਹੜੇ ਲੋਕ ਖੜੇ ਨੇ ਉਹਨਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ। ਬਾਈ ਜੀ, ਕੀ ਨਾਮ ਆ ਤੁਹਾਡਾ?
ਹਰਦੀਪ ਸਿੰਘ ਹੈ ਜੀ।
ਕਿਸ ਤਰੀਕੇ ਨਾਲ ਦੇਖਦੇ ਹੋ, ਕੰਮ ਕੀ ਕਰਦੇ ਹੋ?
ਮੈਂ ਪ੍ਰਾਈਵੇਟ ਜੋਬ ਕਰਦਾ ਜੀ।
ਭਾਈ ਸਾਹਿਬ, ਅੱਜ ਭਾਰਤ ਬੰਦ ਕਰਕੇ ਕਿੰਨੀ ਕੁ ਮੁਸ਼ਕਿਲ ਆ ਰਹੀ ਆ? ਅੱਗੇ ਕਿੰਨੇ ਕੁ ਵਜੇ ਤੁਹਾਨੂੰ ਕਿੰਨਾ ਕੁ ਟਾਈਮ ਵੇਟ ਕਰਨੀ ਪੈਂਦੀ ਹੈ ਬੱਸ ਦੀ?
ਬਹੁਤ ਅੱਜ ਬਹੁਤ ਟਾਈਮ ਹੋਇਆ ਜੀ ਖੜੇ ਨੂੰ। ਪੰਜ ਪੰਜਾਹ ਤੇ ਸੋਚਿਆ ਸੀ ਵੀ ਅੱਜ ਪਹਿਲਾਂ ਪਹਿਲਾਂ ਚਲੇ ਜਾਵਾਂਗੇ, ਪਰ ਬੱਸ ਆਈ ਹੀ ਨਹੀਂ ਕੋਈ, ਹਜੇ ਤੱਕ ਖੜੇ ਹਾਂ, ਦੇਖ ਲਓ ਪੰਜ ਪੰਜਾਹ ਤੋਂ ਹੁਣ ਤੱਕ।
ਹੁਣ ਜਿੰਨੇ ਵੀ ਜਿਹੜੇ PRTC ਕੱਚੇ ਮੁਲਾਜ਼ਮ ਨੇ ਜਾਂ ਜ਼ਿਆਦਾਤਰ ਜਿਹੜੀਆਂ ਬੱਸਾਂ ਨੇ ਉਹ ਬੰਦ ਨੇ, ਤਾਂ ਹੁਣ ਫਿਰ ਕਿਸ ਤਰੀਕੇ ਨਾਲ ਦੇਖੋਗੇ, ਕਿਉਂਕਿ ਉਧਰ ਤੁਹਾਨੂੰ ਪ੍ਰਾਈਵੇਟ ਜੌਬ ਆ ਤਾਂ ਬੱਸਾਂ ਆ ਨਹੀਂ ਰਹੀਆਂ ਫਿਰ?
ਹਾਂਜੀ, ਕੋਈ ਨਾ ਕੋਈ ਲਿਫਟ ਲੈ ਕੇ ਜਾਵਾਂਗੇ ਜੀ, ਹੋਰ ਦੇਖਦੇ ਹਾਂ ਬਸ ਥੋੜ੍ਹਾ ਟਾਈਮ, ਅੱਧਾ ਘੰਟਾ, ਫਿਰ ਕੋਈ ਨਾ ਕੋਈ ਲਿਫਟ ਲਵਾਂਗੇ ਜਾਂ ਫਿਰ ਆਪਦਾ ਸਾਧਨ ਚੱਕ ਕੇ ਲਿਆਵਾਂਗੇ ਜੀ।
ਨਹੀਂ, ਰੋਜ਼ ਆਉਂਦੇ ਹੋ, ਕਿੰਨੇ ਕੁ ਟਾਈਮ ਖੜ ਕੇ ਤੁਹਾਨੂੰ ਬੱਸ ਮਿਲ ਜਾਂਦੀ ਆ?
ਉਂਝ ਤਾਂ ਆ ਜਦੋਂ ਦਾ ਬਵੰਜਾ ਸਵਾਰੀਆਂ ਦਾ ਹੋਇਆ ਜੀ, ਉਦੋਂ ਦਾ ਤਾਂ ਬਹੁਤ ਜ਼ਿਆਦਾ ਖੜ੍ਹਨਾ ਪੈ ਰਿਹਾ, ਕਿਉਂਕਿ ਪੂਰੀਆਂ ਪੂਰੀਆਂ ਸਵਾਰੀਆਂ ਚੜ੍ਹਾਉਂਦੇ ਨੇ ਉਹ।
ਚਲੋ ਫਿਰ ਵੀ ਮੀਨਸ ਬੱਸ ਬੱਸ ਸਟੈਂਡ ਤੇ ਕਿੰਨੇ ਕੁ ਟਾਈਮ 'ਚ ਆ ਜਾਂਦੀ ਆ?
ਪੰਜ ਪੰਜ ਮਿੰਟ ਬਾਅਦ ਤਾਂ ਹੈਗੀ ਸਰਵਿਸ, ਪੰਜ ਸੱਤ ਮਿੰਟ ਬਾਅਦ ਪ੍ਰਾਈਵੇਟ ਜਾਂ ਸਰਕਾਰੀ ਆ ਜਾਂਦੀ ਹੈ ਜੀ।
ਅੱਜ ਹੁਣ ਕਿੰਨਾ ਟਾਈਮ ਹੋ ਗਿਆ ਖੜਿਆਂ ਨੂੰ?
ਤਾਂ ਹੁਣ ਲਾ ਲਓ ਦੋ ਘੰਟੇ ਵਾਂਗੂ ਹੋ ਗਏ ਜੀ ਖੜ੍ਹੇ ਨੂੰ।
ਪੂਰੇ ਲਗਾਤਾਰ ਦੋ ਘੰਟੇ?
ਹਾਂਜੀ ਹਾਂਜੀ,
ਮੈਨੂੰ ਤਾਂ ਹੁਣ ਤਾਂ ਫਿਰ ਦੁਕਾਨਾਂ ਵੀ ਨਹੀਂ ਖੋਲ੍ਹਣੀਆਂ, ਨਹੀਂ ਬੰਦਾ ਚਾਹ ਪਾਣੀ ਪੀਣ ਦਾ ਮਾੜਾ ਮੋਟਾ, ਠੰਡ ਦਾ ਹੈਗਾ ਮੌਸਮ।
ਸਹੀ ਗੱਲ ਆ ਜੀ, ਸਹੀ ਗੱਲ। ਅੱਜ ਸਾਰਾ ਕੁਝ ਬੰਦ ਦਾ ਸੱਦਾ ਮੈਨੂੰ ਲੱਗਦਾ ਜੀ, ਤਾਂ ਹੀ ਸਾਰਾ ਕੁਝ ਬੰਦ ਪਿਆ। ਅੱਡਾ ਵੀ ਅੱਜ ਬੰਦ ਕਰ ਰੱਖਿਆ ਜੀ ਇਹਨਾਂ ਨੇ, ਗੇਟ ਖੋਲ੍ਹਿਆ ਨਹੀਂ ਹੈਗਾ, ਨਹੀਂ ਤਾਂ ਅੱਗੇ ਖੁੱਲ੍ਹਾ ਹੁੰਦਾ ਜੀ ਅੱਡਾ।
ਠੀਕ ਹੈ, ਠੀਕ ਹੈ।
ਹਾਂਜੀ, ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਜੀ ਅੱਜ।
ਤਾਂ ਬਿਲਕੁਲ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਬੱਸ ਸਟੈਂਡ ਦਾ ਗੇਟ ਵੀ ਬੰਦ ਆ, ਤਾਂ ਕਾਫੀ ਜ਼ਿਆਦਾ ਜਿਹੜੀ ਮੁਸ਼ਕਿਲਾਂ ਨੇ ਸਾਹਮਣਾ ਕਰਨਾ ਪੈਂਦਾ, ਕਿਉਂਕਿ ਜਦੋਂ ਆਪਾਂ ਸਰਬਜੋਤ ਗੱਲ ਕਰੀਏ ਪੰਜ ਪੰਜ ਮਿੰਟ ਦੇ ਬਾਅਦ ਬੱਸ ਆਉਂਦੀ ਆ ਰੋਜ਼ਾਨਾ।
ਜੀ
ਜਿਹੜੇ ਆਪਾਂ ਆਪਣੇ ਆਪਣੇ ਕਾਰੋਬਾਰ ਤੇ, ਚਾਹੇ ਕੋਈ ਪ੍ਰਾਈਵੇਟ ਜੌਬ ਕਰਨ ਵਾਲਾ ਹੋਵੇ, ਚਾਹੇ ਕੋਈ ਆਪਣੀ ਦੁਕਾਨ ਤੇ ਜਾਣ ਵਾਲਾ ਹੋਵੇ, ਤਾਂ ਪੰਜ ਮਿੰਟ ਜਿਹੜੀ ਬੱਸ ਆਉਂਦੀ ਹੈ ਤੇ ਦੋ ਦੋ ਘੰਟੇ ਸਫ਼ਰ ਕਰਨਾ ਪਵੇ ਤਾਂ ਕਾਫੀ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਨੇ, ਕਿਉਂਕਿ ਕਿਤੇ ਨਾ ਕਿਤੇ ਜਦੋਂ ਛੁੱਟੀ ਨਹੀਂ ਮਿਲਦੀ ਤਾਂ ਜਾਣਾ ਤਾਂ ਮਜਬੂਰੀ ਹੁੰਦਾ, ਪਰ ਲਗਾਤਾਰ ਜਦੋਂ ਆਪਾਂ ਵੇਟ ਕਰਦੇ ਹਾਂ ਦੋ ਘੰਟੇ ਲਗਭਗ, ਹੁਣ ਮੌਸਮ ਵੀ ਸਵੇਰੇ ਸਵੇਰੇ ਠੰਡਾ ਹੁੰਦਾ, ਤਾਂ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਸਕਦਾ।
ਹੂੰ
ਇਹੀ ਹਾਲਾਤ ਪੂਰੇ ਦਿਨ ਦੇ ਵਿੱਚ ਰਹਿਣਗੇ, ਕਿਉਂਕਿ ਜਿਹੜੀਆਂ ਬੱਸਾਂ ਨੇ ਜਦੋਂ ਪੰਜ ਪੰਜ ਮਿੰਟ ਬਾਅਦ ਬੱਸ ਆਉਂਦੀ ਆ ਇਸ ਜਗ੍ਹਾ ਦੇ ਉੱਪਰ, ਤਾਂ ਹੁਣ ਅੱਜ ਲਗਭਗ ਜ਼ਿਆਦਾਤਰ ਜਿਹੜੀਆਂ ਬੱਸਾਂ ਹੈਗੀਆਂ ਨੇ, ਜਿੰਨੇ ਵੀ ਕੱਚੇ ਮੁਲਾਜ਼ਮ ਹੈਗੇ ਨੇ, ਉਹ ਕਿਤੇ ਨਾ ਕਿਤੇ ਇਸ ਪ੍ਰਦਰਸ਼ਨ ਦੇ ਵਿੱਚ, ਇਸ ਭਾਰਤ ਬੰਦ ਦੇ ਵਿੱਚ ਹਿੱਸਾ ਲੈ ਰਹੇ ਨੇ, ਤਾਂ ਉਹਨਾਂ ਦੀਆਂ ਜਿਹੜੀਆਂ ਬੱਸਾਂ ਹੈਗੀਆਂ ਨੇ ਉਹ ਪੰਜਾਬ ਦੀਆਂ ਸੜਕਾਂ ਦੇ ਉੱਪਰ ਨਹੀਂ ਚੱਲਣਗੀਆਂ, ਜਿਸ ਦੇ ਕਾਰਨ ਲੋਕਾਂ ਨੂੰ ਪੂਰਾ ਦਿਨ ਹੀ ਜਿਹੜੇ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਚਰਨਜੀਤ ਸੰਗਰੂਰ ਤੋਂ ਮੇਰੇ ਸਹਿਯੋਗੀ ਲਾਈਵ ਤਸਵੀਰਾਂ ਵਿਖਾ ਰਹੇ ਸੀ ਕਿ ਭਾਰਤ ਬੰਦ ਨੂੰ PUNBUS ਅਤੇ PRTC ਦਾ ਪੂਰਨ ਸਮਰਥਨ ਮਿਲਿਆ ਹੈ। ਇਸ ਵਿਚਾਲੇ ਮੇਰੇ ਸਹਿਯੋਗੀ ਜਿਵੇਂ ਗੱਲਬਾਤ ਕਰ ਰਹੇ ਸੀਗੇ, ਰਾਹਗੀਰਾਂ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਵਿਚਾਲੇ ਜੋ ਬੱਸ ਸਟੈਂਡ ਨੇ ਉਹਨਾਂ ਤੇ ਤਾਲੇ ਜੜੇ ਹੋਏ ਨੇ। ਕਿਹਾ ਜਾ ਸਕਦਾ ਹੈ ਕਿ ਪੂਰਨ ਸਮਰਥਨ ਕਿਸਾਨ ਜਥੇਬੰਦੀਆਂ ਨੂੰ ਇਹਨਾਂ ਮੁਲਾਜ਼ਮਾਂ ਦੇ ਵੱਲੋਂ ਦਿੱਤਾ ਜਾ ਰਿਹਾ ਹੈ ਤੇ ਆਮ ਲੋਕਾਂ ਦੇ ਲਈ, ਆਮ ਪਬਲਿਕ ਦੇ ਲਈ ਇਹੋ ਸਥਿਤੀ।